ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਖੜਕ ਸਿੰਘ ਵਾਲਾ ਵਿਖੇ। ਤੇ ਦੋਸਤੋ, ਪਿੰਡ ਖੜਕ ਸਿੰਘ ਵਾਲਾ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੀ ਗੁੱਗੂ ਗਿੱਲ ਦੀ ਫਿਲਮ ਆਈ ਸੀ ਟਰੱਕ ਡਰਾਈਵਰ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਦੋਸਤੋ, ਇਸ ਫਿਲਮ ਦੇ ਵਿੱਚ ਗੁੱਗੂ ਗਿੱਲ, ਉਪਾਸਨਾ ਸਿੰਘ, ਪ੍ਰੀਤੀ ਸਪਰੂ, ਸੁਰਿੰਦਰ ਸ਼ਿੰਦਾ ਤੇ ਹਰਪਾਲ ਟਿਵਾਣਾ ਇਹਨਾਂ ਦੇ ਮੁੱਖ ਕਿਰਦਾਰ ਸੀ। ਦੋਸਤੋ, ਇਹ ਜਿਹੜੀ ਤੁਸੀਂ ਸਾਹਮਣੇ ਛੱਪੜ ਦੇ ਉੱਪਰ ਜਗ੍ਹਾ ਦੇਖ ਰਹੇ ਹੋ, ਕੁਝ ਸੀਨ ਫਿਲਮ ਦੇ ਇੱਥੇ ਵੀ ਫਿਲਮਾਏ ਗਏ ਸੀ ਤੇ ਇਹ ਉਹੀ ਪੁਰਾਣਾ ਛੱਪੜ ਆ। ਕੋਈ ਸਕਰੀਨਸ਼ਾਟ ਵੀ ਮੈਂ ਨਾਲੋਂ ਨਾਲ ਸਾਂਝੇ ਕਰਾਂਗਾ ਤਾਂ ਕਿ ਜਿਹੜੇ ਸੀਨ ਆ ਉਹ ਤੁਹਾਨੂੰ ਮਿਲਾਉਣੇ ਆਸਾਨ ਹੋ ਜਾਣ। ਦੋਸਤੋ, ਇਹ ਟਰੱਕ ਡਰਾਈਵਰ ਉਸ ਸਮੇਂ ਦੀ ਜਿਹੜੀ ਸੁਪਰ ਡੁਪਰ ਹਿੱਟ ਫਿਲਮ ਰਹੀ ਸੀ ਗੁੱਗੂ ਗਿੱਲ ਦੀ। ਤੇ ਇਹ ਜਿਹੜਾ ਸਾਹਮਣੇ ਆਪਾਂ ਘਰ ਦੇਖ ਰਹੇ ਹਾਂ, ਇਹ ਉਹੀ ਘਰ ਆ ਜਿੱਥੇ ਗੁੱਗੂ ਗਿੱਲ ਚੁਬਾਰਾ ਲੈ ਕੇ ਰਹਿੰਦਾ ਹੈ। ਤੇ ਹੁਣ ਦੋਸਤੋ, ਇਹ ਸਾਰਾ ਜਿਹੜਾ ਘਰ ਆ ਉਹ ਨਵਾਂ ਬਣ ਚੁੱਕਾ ਹੈ ਤੇ ਇੱਥੇ ਹੀ ਉਹ ਦਰਵਾਜ਼ਾ ਜਿੱਥੇ ਦਰਵਾਜ਼ੇ ਦੇ ਵਿੱਚੋਂ ਐਂਟਰੀ ਹੁੰਦੀ ਆ, ਉਹ ਵੀ ਤੁਸੀਂ ਨਾਲ ਸਕਰੀਨਸ਼ਾਟ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇਸ ਫਿਲਮ ਦੀ ਕੁਝ ਸ਼ੂਟਿੰਗ ਦੋਸਤੋ ਮਾਨਸਾ ਜਿਹੜੀਆਂ ਕੈਂਚੀਆਂ ਨੇ, ਜਿਨ੍ਹਾਂ ਨੂੰ ਬਰਨਾਲਾ ਕੈਂਚੀਆਂ ਵੀ ਕਿਹਾ ਜਾਂਦਾ ਹੈ, ਤੇ ਇਹ ਮਾਨਸਾ ਕੈਂਚੀਆਂ ਦੇ ਵਿੱਚ ਵੀ ਜਿਹੜੀ ਕੁਝ ਸ਼ੂਟਿੰਗ ਸੀ ਇਸ ਫਿਲਮ ਦੀ ਹੋਈ ਸੀ ਦੋਸਤੋ, ਉਹ ਵੀ ਮੈਂ ਨਾਲ ਨਾਲ ਸਕਰੀਨਸ਼ਾਟ ਸਾਂਝੇ ਕਰ ਰਿਹਾ। ਤੇ ਖੜਕ ਸਿੰਘ ਵਾਲਾ ਦੇ ਵਿੱਚ ਇੱਕ ਦੋ ਲੋਕੇਸ਼ਨਾਂ ਹੋਰ ਸੀ, ਪਰ ਉਹ ਪਰਿਵਾਰ ਅੱਜ ਸਾਨੂੰ ਮਿਲੇ ਨਹੀਂ ਤੇ ਉਹਦੇ ਕਰਕੇ ਅਸੀਂ ਤੁਹਾਨੂੰ ਉਹ ਵੀਡੀਓ ਦੇ ਵਿੱਚ ਅੱਜ ਘਰ ਨਹੀਂ ਦਿਖਾ ਸਕੇ। ਤੇ ਦੋਸਤੋ, ਇਸ ਵੀਡੀਓ ਦੇ ਆਪਾਂ ਤਿੰਨ ਚਾਰ ਪਾਰਟ ਅਲੱਗ-ਅਲੱਗ ਬਣਾ ਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇਸ ਤੋਂ ਇਲਾਵਾ ਦੋਸਤੋ, ਇਹ ਰੱਲੇ ਵਾਲੀ ਨਹਿਰ ਤੇ ਦੋ ਤਿੰਨ ਸੀਨ ਫਿਲਮਾਏ ਗਏ ਸੀ। ਇੱਕ ਤਾਂ ਜਿੱਥੇ ਬੁੱਕਣ ਕੁੜੀ ਦੇ ਮਗਰ ਲੱਗਦਾ ਤੇ ਉਹ ਕੁੜੀ ਇਸ ਨਹਿਰ ਦੇ ਵਿੱਚ ਛਾਲ ਮਾਰਦੀ ਆ, ਇੱਕ ਉਪਾਸਨਾ ਸਿੰਘ ਉਹਨਾਂ ਦਾ ਵੀ ਸੀਨ ਹੈ ਜਿਹੜਾ ਇੱਥੇ ਫਿਲਮਾਇਆ ਗਿਆ ਸੀ। ਤੇ ਦੋਸਤੋ, ਇਹ ਬੜੀ ਸੁਪਰ ਡੁਪਰ ਹਿੱਟ ਫਿਲਮ ਸੀ ਉਸ ਸਮੇਂ ਦੀ ਟਰੱਕ ਡਰਾਈਵਰ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਕੁਝ ਲੋਕੇਸ਼ਨਾਂ ਅਸੀਂ ਸਾਂਝੀਆਂ ਕੀਤੀਆਂ ਨੇ ਤੇ ਜਲਦੀ ਆਪਾਂ ਦੂਸਰਾ ਪਾਰਟ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਉਸ ਦੇ ਵਿੱਚ ਜਿਹੜੀਆਂ ਬਾਕੀ ਦੀਆਂ ਹੋਰ ਲੋਕੇਸ਼ਨਾਂ ਨੇ ਜਿੱਥੇ ਜਿੱਥੇ ਇਸ ਫਿਲਮ ਦੀ ਸ਼ੂਟਿੰਗ ਹੋਈ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।